ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਦਿਨ ਬ ਦਿਨ ਵੱਧ ਰਹੀ ਗਰਮੀ ਤੋਂ ਬਚਾਅ ਲਈ ਲੋਕ ਮਿੱਟੀ ਦੇ ਬਣੇ ਘੜਿਆਂ ਦੀ ਖਰੀਦੋ ਫਰੋਖਤ ਕਰ ਰਹੇ ਹਨ, ਜਿਸ ਦੇ ਚੱਲਦਿਆਂ ਦੁਕਾਨਦਾਰਾਂ ਵੱਲੋਂ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਮਿੱਟੀ ਦੇ ਘੜੇ ਵਿੱਚ ਪਾਣੀ ਪੀਣ ਨਾਲ ਪੇਟ ਦੀਆਂ ਕਈ ਬਿਮਾਰੀਆਂ ਠੀਕ ਹੁੰਦੀਆਂ ਹਨ ਅਤੇ ਹੋਰ ਵੀ ਕਈ ਫਾਇਦੇ ਦੱਸੇ ਗਏ। ਪੇਸ਼ ਹੈ ਇਸ ਸੰਬੰਧੀ ਇੱਕ ਵਿਸ਼ੇਸ਼ ਰਿਪੋਰਟ।
ਲੋਕਾਂ ਨੂੰ ਇਹ ਸੁਨੇਹਾ ਹੈ ਜੀ ਕਿ ਜਿੰਨੀਆਂ ਕਿ ਅੱਜ ਕੱਲ੍ਹ ਬਿਮਾਰੀਆਂ ਚੱਲ ਰਹੀਆਂ ਤੇ ਘੜੇ ਦਾ ਪਾਣੀ ਹੀ ਪੀਣਾ ਚਾਹੀਦਾ ਹੈ, ਕਿਉਂਕਿ ਇਹ ਕਈ ਬਿਮਾਰੀਆਂ ਨੂੰ ਕੱਟਦਾ ਹੈ। ਪਰ ਲੋਕੀ ਤੁਹਾਨੂੰ ਪਤਾ ਅੱਜ ਕੱਲ੍ਹ ਫਰਿੱਜਾਂ ਫਰੁੱਜਾਂ ਜਾਂ ਹੋਰ ਉਹਦਾ ਪਾਣੀ ਪੀ ਕੇ ਹੀ ਖੁਸ਼ ਹੈ, ਕਿਉਂਕਿ ਜਿਹੜਾ ਘੜੇ ਦਾ ਪਾਣੀ ਹੁੰਦਾ ਉਹ ਫਰਿੱਜ ਜਿੰਨਾ ਠੰਡਾ ਤਾਂ ਨਹੀਂ ਕਰਦਾ, ਪਰ ਜਿੰਨਾ ਕੁ ਠੰਡਾ ਕਰਦਾ ਉਹ ਸਰੀਰ ਵਾਸਤੇ ਬਹੁਤ ਫਾਇਦੇਮੰਦ ਹੁੰਦਾ। ਪਰ ਐਤਕੀ ਨਹੀਂ ਜੀ ਇੰਨਾ ਸੀਜ਼ਨ ਹੈਗਾ, ਐਤਕੀ ਬਹੁਤ ਘੱਟ ਹੈਗਾ। ਪਹਿਲੇ 2-3 ਸਾਲ ਰਿਹਾ ਸਹੀ, ਹੁਣ ਫਿਰ ਥੋੜ੍ਹਾ ਡਾਊਨ ਆਉਂਦਾ ਪਿਆ ਕੰਮ। ਘੜਿਆਂ ਦੀ ਸਾਡੇ ਕੋਲ ਸਾਰੀਆਂ ਵੈਰਾਈਟੀਆਂ, ਦਿੱਲੀ ਦਾ ਘੜਾ ਹੈ, ਰਾਜਸਥਾਨ ਦਾ ਘੜਾ ਹੈ, ਗੁਜਰਾਤ ਦਾ ਘੜਾ ਹੈ, ਪੰਜਾਬ ਦਾ, ਚੰਡੀਗੜ੍ਹ ਦਾ ਘੜਾ ਹੈ। ਮੇਰਾ ਇਹ ਮੰਨਣਾ ਇਹੀ ਹੈ ਕਿ ਜਿਹੜਾ ਸਿੰਪਲ ਤੇ ਸਾਦਾ ਘੜਾ ਬਣਿਆ ਹੈ ਨਾ, ਬਿਨਾਂ ਪੇਂਟ ਤੋਂ, ਜਿਹੜੇ ਪੀਓਪੀ ਵਾਲੇ, ਇਹਦੇ ਸਿਰਫ ਇੱਕ ਸ਼ੋਅ ਹੈਗੀ ਹੈ। ਇੱਕ ਸਿੰਪਲ ਘੜਾ ਜਿਹੜਾ ਉਹ ਸਭ ਤੋਂ ਬੈਸਟ ਹੈਗਾ। ਜਿਹੜਾ ਘੜੇ ਦਾ ਪਾਣੀ ਜਿਸ 'ਚੋਂ ਸਿੰਮੇਗਾ ਨਾ, ਸਮਝ ਲਓ ਕਿ ਉਹ ਘੜਾ ਬੈਸਟ ਹੈ। ਜਿਹੜਾ ਘੜੇ ਸਿੰਮੇਗਾ ਨਹੀਂ, ਉਹ ਬੇਕਾਰ ਹੈਗਾ। ਲੋਕਾਂ ਨੂੰ ਇਹੀ ਸੁਨੇਹਾ ਹੈ ਕਿ ਜੇ ਬਿਮਾਰੀਆਂ ਤੋਂ ਥੋੜ੍ਹਾ ਬਚਣਾ ਚਾਹੁੰਦੇ ਹੋ ਤੇ ਘੜੇ ਦਾ ਪਾਣੀ ਪੀਓ, ਸਭ ਤੋਂ ਵਧੀਆ ਸਰੀਰ ਵਾਸਤੇ ਫਾਇਦੇਮੰਦ ਹੈਗਾ। ਹਾਂਜੀ, ਸਭ ਕੁਝ ਮਿਲ ਜਾਏਗਾ। ਮਿੱਟੀ ਦੀ ਬੋਤਲ ਹੈ, ਮਿੱਟੀ ਦੇ ਜੱਗ ਹੈ, ਮਿੱਟੀ ਦੇ ਗਲਾਸ ਹੈ, ਮਿੱਟੀ ਦਾ ਫਰਾਈ ਪੈਨ ਹੈ, ਪਤੀਲਾ ਹੈ ਮਿੱਟੀ ਦਾ, ਸਭ ਕੁਝ ਹੁੰਦਾ ਹੈ।
ਗਰਮੀ ਦਾ ਵੱਧਦਾ ਮੌਸਮ ਔਰ ਲੋਕਾਂ ਨੂੰ ਗਰਮੀ ਤੋਂ ਬਚਾਅ ਦੇ ਲਈ ਪੁਰਾਤਨ ਸਮੇਂ 'ਚ ਜਿਹੜੇ ਵਰਤੇ ਜਾਣ ਵਾਲੇ ਮਿੱਟੀ ਦੇ ਬਰਤਨ ਸੀ, ਚਾਹੇ ਮਿੱਟੀ ਦੇ ਘੜੇ ਸੀਗੇ, ਔਰ ਘੜੇ ਦਾ ਪਾਣੀ ਪੂਰਾ ਅੰਮ੍ਰਿਤ ਵਰਗਾ ਸਰੀਰ ਦੀਆਂ ਸਾਰੀਆਂ ਬਿਮਾਰੀਆਂ ਨੂੰ ਬਿਲਕੁਲ ਠੀਕ ਰੱਖਦਾ ਹੈ। ਤੇ ਅੱਜ ਲੋਕਾਂ ਵੱਲੋਂ ਪੁਰਾਤਨ ਸਮੇਂ 'ਚ ਵਰਤੇ ਜਾਣ ਵਾਲੇ ਮਿੱਟੀ ਦੇ ਘੜੇ ਔਰ ਮਿੱਟੀ ਦੇ ਜਿਹੜੇ ਰਸੋਈ ਦੇ ਵਿੱਚ ਬਰਤਨ ਨੇ, ਅੱਜ ਸਟੀਲ ਦੇ, ਪਰ ਮਿੱਟੀ 'ਚ ਬਣੇ ਵੈਰਾਈਟੀ ਦੇ ਬਿਲਕੁਲ ਤਿਆਰ ਨੇ। ਔਰ ਮੇਰੇ ਹੱਥ ਦੇ ਵਿੱਚ ਤੁਸੀਂ ਇੱਕ ਜੱਗ ਦੇਖ ਰਹੇ ਜੇ, ਮਿੱਟੀ ਦਾ ਸਾਰਾ ਬਣਿਆ ਪਿਆ, ਔਰ ਘੜਿਆਂ ਦੀ ਬੇਸ਼ੁਮਾਰ ਵੈਰਾਈਟੀਆਂ ਸ਼ਹਿਰ ਭਰ ਦੇ ਵਿੱਚ ਆ ਚੁੱਕੀਆਂ ਨੇ ਤੇ ਲੋਕਾਂ ਵੱਲੋਂ ਉਹਦੀ ਖਰੀਦੋ ਫਰੋਖਤ ਵੀ ਜਿਹੜੀ ਕੀਤੀ ਜਾ ਰਹੀ ਹੈ। ਪਰ ਕਈਆਂ ਦਾ ਆਖਣਾ ਹੈਗਾ ਦੁਕਾਨਦਾਰਾਂ ਦਾ ਕਿ ਵੱਧਦੇ ਮੌਸਮ ਨਾਲ ਜਾਂ ਮਹਿੰਗਾਈ ਦੇ ਕਾਰਨ ਲੋਕ ਇਸ ਚੀਜ਼ ਨੂੰ ਅਪਣਾ ਵੀ ਨਹੀਂ ਰਹੇ। ਪਰ ਸੁਨੇਹਾ ਇੱਕੋ ਹੀ ਹੈ ਕਿ ਬਿਮਾਰੀਆਂ ਤੋਂ ਰਾਹਤ ਰਹਿਣ ਲਈ, ਠੀਕ ਰਹਿਣ ਲਈ ਲੋੜ ਹੈ ਮਿੱਟੀ ਦੇ ਘੜਿਆਂ ਨੂੰ ਵਰਤਣ ਦੀ। ਤੇ ਸੋ ਸਾਡੀ Fastway ਟੀਮ ਵੱਲੋਂ ਬਾਰ-ਬਾਰ ਲੋਕਾਂ ਨੂੰ ਉਜਾਗਰ ਕੀਤਾ ਜਾਂਦਾ ਹਰ ਪਹਿਲੂ ਤੋਂ, ਹਰ ਖਬਰ ਤੋਂ, ਤੇ ਹਰ ਚੀਜ਼ ਨੂੰ ਅਪਣਾਉਣ ਦੀ ਲੋੜ ਹੈ ਜਿਹੜੀ ਕਿ ਸਿਹਤ ਲਈ ਲਾਹੇਵੰਦ ਹੈ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।